ਅੱਜ ਪੰਜਾਬ ਵਿੱਚ ਸਾਰੇ ਸੈਂਕੜੇ ਪੰਚਾਂ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਧਨਾਸੂ ਸਥਿਤ ਸਾਈਕਲ ਵੈਲੀ ਵਿੱਚ ਹੋਣ ਜਾ ਰਿਹਾ ਹੈ, ਜਿਸ ਕਾਰਨ ਪੰਜਾਬ ਭਰ ਤੋਂ ਹਜ਼ਾਰਾਂ ਦੇ ਗਿਣਤੀ ਵਿੱਚ ਲੋਕਾਂ ਦੇ Ludhiana ਪੁੱਜਣ ਦੀ ਸੰਭਾਵਨਾ ਦੇ ਮੱਦੇਨਜ਼ਰ Ludhiana ਦੀ ਆਵਾਜਾਈ ਠੱਪ ਹੋ ਗਈ ਹੈ। ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਨੇ। ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਪ੍ਰਸ਼ਾਸਨ ਵੱਲੋਂ ਨਵਾਂ ਟ੍ਰੈਫਿਕ ਰੂਟ ਪਲਾਨ ਬਣਾਇਆ ਗਿਆ ਹੈ, ਤਾਂ ਜੋ ਆਮ ਲੋਕਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਜਾਂ ਟ੍ਰੈਫਿਕ ਜਾਮ ਵਿੱਚ ਫਸਣਾ ਨਾ ਪਵੇ। ਇਹ ਨਵਾਂ ਟ੍ਰੈਫਿਕ ਰੂਟ ਪਲਾਨ ਸਿਰਫ 8 ਨਵੰਬਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਹੈ। ਪਹਿਲਾ, ਚੰਡੀਗੜ੍ਹ ਤੋਂ Ludhiana ਵੱਲ ਆਉਣ ਵਾਲੇ ਭਾਰੀ ਵਾਹਨਾਂ ਨੂੰ ਨੀਲੋ ਤੋਂ ਦੁਰਾਹਾ ਮਾਰਗ ਤੋਂ Ludhiana ਵਿੱਚ ਐਂਟਰੀ ਦਿੱਤੀ ਜਾਵੇਗੀ। ਦਿੱਲੀ ਵਾਲੇ ਪਾਸੇ ਤੋਂ ਆਉਣ ਵਾਲੇ ਵਾਹਨ ਦੁਰਾਹਾ ਤੋਂ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਨਵਾਂਸ਼ਹਿਰ, ਜੰਮੂ ਕਸ਼ਮੀਰ ਵੱਲ ਜਾਣ ਵਾਲੇ ਹੈਵੀ ਵਾਹਨ ਦਿੱਲੀ ਰੋਡ ਤੋਂ ਵਾਇਆ ਦੁਰਾਹਾ, ਸ਼ੇਰਪੁਰ ਚੌਂਕ, ਸਮਰਾਲਾ ਚੌਂਕ, ਜਲੰਧਰ ਬਾਈਪਾਸ ਰਾਹੀਂ ਆਪਣੀ ਮੰਜ਼ਿਲ ਤੇ ਪਹੁੰਚ ਸਕਣਗੇ। ਦੁਰਾਹਾ ਤੋਂ ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ ਅਤੇ ਬਠਿੰਡਾ ਵੱਲ ਜਾਣ ਵਾਲੇ ਭਾਰੀ ਵਾਹਨ ਦੁਰਾਹਾ ਨੇੜੇ ਸਿੱਧੂ ਹਸਪਤਾਲ ਡਾਈਵਰਟ ਕਰਕੇ ਵਾਇਆ ਦੱਖਣੀ ਬਾਈਪਾਸ ਤੋਂ ਟਿੱਬਾ ਨਹਿਰ ਪੁਲ ਤੋਂ ਹੁੰਦਿਆਂ ਹੋਇਆਂ ਵੇਰਕਾ ਮਿਲਕ ਪਲਾਂਟ ਵੱਲ ਜਾਂਦਿਆਂ ਹੋਇਆਂ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਨੇ। ਚੰਡੀਗੜ੍ਹ ਸਾਈਡ, ਮਾਛੀਵਾੜਾ ਸਾਈਡ ਤੋਂ Ludhiana ਵੱਲ ਆਉਣ ਵਾਲੇ ਛੋਟੇ ਵਾਹਨਾਂ ਨੂੰ ਕੋਹਾੜਾ ਤੋਂ ਸਾਹਨੇਵਾਲ ਸਾਈਡ ਵੱਲ ਮੋੜ ਦਿੱਤਾ ਜਾਵੇਗਾ, ਜੋ ਦਿੱਲੀ ਰੋਡ ਤੋਂ ਹੋ ਕੇ ਸ਼ੇਰਪੁਰ ਚੌਂਕ ਤੋਂ ਆਪਣੀ ਮੰਜ਼ਿਲ ਤੇ ਪਹੁੰਚ ਸਕਣਗੇ। Ludhiana ਸ਼ਹਿਰ ਵਾਲੇ ਪਾਸੇ ਤੋਂ ਕੋਹਾੜਾ ਚੌਂਕ ਤੋਂ ਚੰਡੀਗੜ੍ਹ ਵਾਲੇ ਪਾਸੇ ਅਤੇ ਟਿੱਬਾ ਨਹਿਰ ਦੇ ਪੁਲ ਵਾਲੇ ਪਾਸੇ ਤੋਂ ਜਾਣ ਵਾਲੇ ਵਾਹਨ ਸਾਹਨੇਵਾਲ ਚੌਂਕ ਤੋਂ ਮੋੜ ਦਿੱਤੇ ਜਾਣਗੇ ਅਤੇ ਦੁਰਾਹਾ ਤੋਂ ਨੀਲੋ ਪੁਲ ਰਾਹੀਂ ਆਪਣੀ ਮੰਜ਼ਿਲ ਤੇ ਪਹੁੰਚਣਗੇ। ਇਸ ਤੋਂ ਇਲਾਵਾ ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ, ਬਠਿੰਡਾ, ਡੇਹਲੋਂ ਤੋਂ ਆਉਣ ਵਾਲੇ ਵਾਹਨ ਦੱਖਣੀ ਬਾਈਪਾਸ ਰਾਹੀਂ ਅਤੇ ਸਾਹਨੇਵਾਲ ਚੌਂਕ ਤੋਂ ਚੰਡੀਗੜ੍ਹ ਵਾਲੇ ਪਾਸੇ ਨੂੰ ਜਾਣ ਵਾਲੇ ਵਾਹਨਾਂ ਨੂੰ ਟਿੱਬਾ ਪੁਲ ਤੋਂ ਮੋੜ ਦਿੱਤਾ ਗਿਆ ਹੈ। Ludhiana ਸ਼ਹਿਰ ਤੋਂ ਚੰਡੀਗੜ੍ਹ ਵਾਲੇ ਪਾਸੇ ਜਾਣ ਲਈ ਟ੍ਰੈਫਿਕ ਨੂੰ ਸਮਰਾਲਾ ਚੌਂਕ ਤੋਂ ਮੋੜ ਦਿੱਤਾ ਗਿਆ ਹੈ। ਇਹ ਵਾਹਨ ਦਿੱਲੀ ਰੋਡ ਤੋਂ ਸ਼ੇਰਪੁਰ ਚੌਂਕ, ਦੁਰਾਹਾ, ਨੀਲੋ ਪੁਲ ਤੋਂ ਹੁੰਦੇ ਹੋਏ ਆਪਣੀ ਮੰਜ਼ਿਲ ਵੱਲ ਜਾ ਸਕਣਗੇ। ਜਲੰਧਰ ਵਾਲੇ ਪਾਸੇ ਤੋਂ Ludhiana ਵੱਲ ਆਉਣ ਵਾਲੇ ਭਾਰੀ ਵਾਹਨਾਂ ਦੀ ਆਵਾਜਾਈ ਨੂੰ ਲਾਡੋਵਾਲ ਤੋਂ ਦੱਖਣੀ ਬਾਈਪਾਸ ਰਾਹੀਂ ਟਿੱਬਾ ਪੁਲ ਰਾਹੀਂ ਦੁਰਾਹਾ ਵੱਲ ਮੋੜ ਦਿੱਤਾ ਜਾਵੇਗਾ ਅਤੇ ਨੀਲੋ ਨਹਿਰ ਦੇ ਪੁਲ ਰਾਹੀਂ ਦਿੱਲੀ ਰੋਡ ਵਾਲੇ ਪਾਸੇ ਤੋਂ ਚੰਡੀਗੜ੍ਹ ਜਾਵੇਗਾ। ਇਸ ਟ੍ਰੈਫਿਕ ਰੂਟ ਪਲਾਨ ਨੂੰ ਜਾਰੀ ਕਰਦੇ ਹੋਏ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅੱਜ ਦੇ ਨਵੇਂ ਟ੍ਰੈਫਿਕ ਰੂਟ ਪਲਾਨ ਦਾ ਲਾਭ ਉਠਾਉਣ, ਤਾਂ ਜੋ ਟ੍ਰੈਫਿਕ ਜਾਮ ਤੋਂ ਬਚਿਆ ਜਾ ਸਕੇ ਅਤੇ ਆਪਣਾ ਕੀਮਤੀ ਸਮਾਂ ਬਚਾਇਆ ਜਾ ਸਕੇ।